ਹਾਂ, ਕਰ ਦੋ, ਕਰ ਦੋ ਸਾਫ਼, ਅੱਜ ਵਿਆਹ ਵਾ ਅੱਜ। ਕੀ ਹਾਲ ਜੀ, ਠੀਕ ਠਾਕ ਜੀ? ਹਾਂਜੀ, ਕਿਹਦਾ ਵਿਆਹ ਵਾ?
ਕਿ ਭੂਈ ਦਾ।
ਭੂਈ ਦਾ ਵਿਆਹ, ਚਲ ਆ ਜਾਓ।
ਚੱਲ ਆ ਜਾਓ।
ਆ ਜਾਓ।
ਚੱਲ ਆ ਚੱਲੀਏ ਰਾਵੀ ਨੂੰ ਲੈ ਕੇ। ਆ ਜਾਓ, ਆ ਜਾਓ, ਆ ਜਾਓ।
ਤੇ ਜਿਨ੍ਹਾਂ ਨੇ ਵੀ ਇਹ ਸੇਵਾ ਚੁੱਕੀ ਸੀ, ਉਸ ਬਹੁਤ ਬਹੁਤ ਧੰਨਵਾਦ ਆ। ਤੇ ਆਜੋ, ਚੱਲਦੇ ਆ ਜੀ, ਆਜੋ।
ਆ ਜਾਓ, ਆ ਵੇ।
ਸਤਿ ਸ਼੍ਰੀ ਅਕਾਲ ਜੀ, ਵਧਾਈ ਹੋਏ ਜੀ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਤਾਂ ਪਛਾਣਨ ਨਹੀਂ ਦੇ ਹੁਣ।
ਨਹੀਂ ਜੀ, ਨਹੀਂ ਜੀ।
ਹੈਂ? ਹੁਣ ਤਾਂ ਪਛਾਣਨ ਨਹੀਂ ਦੇ।
ਨਹੀਂ, ਏਦਾਂ ਨਹੀਂ ਹੋ ਹਾਂਜੀ।
ਹੋਰ ਠੀਕ ਠਾਕ? ਹੈਂ, ਫੇਰ ਆਪੇ ਪਾਇਆ ਵਾ?
ਹਾਂਜੀ, ਨਹੀਂ, ਕੇਕ ਵਗੈਰਾ ਤੋਂ।
ਅੱਛਾ, ਭੈਣ ਨੂੰ ਵੀ ਇੱਥੇ ਬਿਠਾ ਜਾਣਾ।
ਪ੍ਰਾਹੁਣੇ ਆ ਸਾਰੇ ਜਾਣੇ ਕਿ ਹੁਣ।
ਵਧਾਈਆਂ ਹੋਣ ਤੁਹਾਨੂੰ।
ਤੈਨੂੰ ਵਧਾਈਆਂ।
ਹੈਂ, ਤੁਹਾਨੂੰ ਵਧਾਈ।
ਵੇਖ ਲਾ, ਤੁਸੀਂ ਤੁਹਾਡੇ ਚਰਨ ਪਏ ਤੇ ਸਭ ਕੁਛ ਮਹਾਰਾਜ ਨੇ ਘਲਾ ਦਿੱਤਾ।
ਹਾਂ, ਓ ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ।
ਹਾਂਜੀ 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 ਹਾਂਜੀ, ਚਲੋ।
ਮਹਾਰਾਜ ਤੁਹਾਨੂੰ ਨਾ ਤੰਦਰੁਸਤੀ ਬਖਸ਼ੇ। ਹਾਂਜੀ ਹਾਂ, ਕਿਆ ਬਾਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋ ਰਹੀਆਂ ਤਿਆਰੀਆਂ ਜੀ? ਹਾਂਜੀ। ਅੱਛਾ, ਪਕੌੜੇ ਕੱਚੇ ਕਰ ਲੈਣੇ ਨਾ ਇੱਕ ਇੱਕ ਵਾਰੀ ਕੱਚੇ ਕਰ ਲਏ।
ਹਾਂਜੀ, ਕੱਚੇ ਕਰਦੇ ਬਾਬਾ ਜੀ। ਹਾਂਜੀ, ਸਾਰੇ ਕੱਚੇ। ਹੁਣ ਸੰਗ ਆਊਗੀ ਬਰਾਤ, ਫਿਰ ਨਾਲ ਹੀ ਪਕਾ ਦਾਂਗੇ ਨਾ।
ਹਾਂ ਹਾਂ ਹਾਂ। ਇਹ ਕੀ ਬਣ ਰਿਹਾ?
ਹਾਂਜੀ, ਚਟਨੀ। ਇਹ ਸਬਜ਼ੀ ਮਟਰ ਪਨੀਰ।
ਇਹ ਮਟਰ ਪਨੀਰ ਦੀ ਸਬਜ਼ੀ ਬਣ ਰਹੀ।
ਹਾਂਜੀ।
ਠੀਕ ਹੈ ਜੀ।
ਉਹ ਮਿਕਸ ਸਬਜ਼ੀ ਹੈ।
ਉਹ ਮਿਕਸ ਸਬਜ਼ੀ ਹੈ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ।
ਛਕਾਂਗੇ ਫਿਰ ਦੱਸਾਂਗੇ ਕਿਹੋ ਜਿਹੀ ਸਵਾਦ ਬਣੇ ਹੈ।
ਕੋਈ ਨਹੀਂ, ਕੋਈ ਨੀ।
ਬਾਬਾ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਵਧਾਈਆਂ ਹੋਣ ਜੀ ਤੁਹਾਨੂੰ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਤੁਹਾਨੂੰ ਮਹਾਰਾਜ ਸਭ ਕੁਝ ਤੇ ਗੁਰੂ ਨਾਨਕ ਪਾਤਸ਼ਾਹ ਕੋ ਆਪ ਕਰ ਰਹੇ ਹੋ।
ਸਹੀ ਗੱਲ ਹੈ ਜੀ।
ਜੋ ਦੇ ਪੈਰ ਪਾਏ ਇੱਕ ਦੋ ਰੱਖ ਜੋ ਤੁਰਿਆ ਹੀ।
ਨਾ ਨਾ, ਇਸ ਤਰ੍ਹਾਂ ਨਾ ਕੋਈ ਅਸੀਂ ਨਹੀਂ ਪੈਰ ਪਾਏ, ਗੁਰੂ ਨੇ ਆਪ ਭੇਜਿਆ ਜੀ ਇਹਦੇ, ਗੁਰੂ ਨੇ ਆਪ ਭੇਜਿਆ।
ਨਹੀਂ ਬਾਬਾ, ਆਪਣੇ ਦਾ ਵੀ ਤੁਰਿਆ ਉਹਦਾ ਸੌਦਾ ਦਾ।
ਹਾਂ, ਸਹੀ ਸਹੀ ਗੱਲ ਹੈ, ਸਹੀ। ਤੁਹਾਡਾ ਕੀ ਨਾਮ ਤੁਹਾਡਾ?
ਮੇਰਾ ਜੋਧਾ ਸਿੰਘ।
ਜੋਧਾ ਸਿੰਘ, ਕਿਆ ਬੜਾ ਤਗੜਾ ਨਾਮ ਹੈ ਜੀ। ਹਾਂਜੀ।
ਹੋਰ ਬਾਬਾ ਜੀ?
ਬਸ ਵਧੀਆ ਜੀ।
ਚਾਹ ਰਹੀਏ ਨਾ?
ਹਾਂਜੀ, ਚਾਹ ਪੀ ਲਾਂਗੇ, ਚਾਹ ਪੀ ਲਾਂਗੇ।
ਚਾਹ, ਹਾਂ, ਉਹ ਚਾਹ ਰੋ ਫਟਾਫਟ।
ਆ ਜਾਓ, ਇੱਧਰ ਹੀ ਆ ਜਾਓ, ਇੱਧਰ ਬਹਿ ਜਾਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਨਾ ਕੁਛ ਨਹੀਂ ਪਤਾ ਸੀ ਕਿ ਵਿਆਹ ਕਿਹੜੇ ਤਰੀਕੇ ਨਾਲ ਹੋਣਾ ਵਾ। ਕੱਲ੍ਹ ਦੱਸਿਆ, ਅੱਜ ਹਲਵਾਈ ਲੱਗ ਗਏ, ਅੱਜ ਮੇਕਅਪ ਤਾਂ ਹੋ ਗਿਆ, ਲਾਵਾਂ ਫੇਰੇ ਥੋੜ੍ਹੀ ਦੇਰ ਤੱਕ ਲਾਵਾਂ ਫੇਰੇ ਹੋ ਜਾਣੇ ਆ, ਬਰਾਤ ਆ ਜਾਣੀ, ਲਾਵਾਂ ਫੇਰੇ ਹੋ ਜਾਣੇ ਆ। ਤੇ ਤੁਹਾਡੀ ਕਿਰਪਾ ਨਾਲ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਨੇ ਗੁਰੂ ਕੀ ਵਡਾਲੀ ਦਾ ਜਿਹੜਾ ਵਾ ਉਸ ਧੀ ਦਾ ਮਾਣ ਰੱਖਿਆ, ਉਸ ਧੀ ਦਾ ਲਾਜ ਰੱਖੀ ਆ, ਜਿਹੜੇ ਇੱਕ ਦਿਨ ਪਹਿਲੋਂ ਕੁਛ ਨਹੀਂ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਸਾਰਾ ਵਿਆਹ ਵਿਖਾਉਂਦੇ ਆ, ਵਿਆਹ ਨੂੰ ਇਸ ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰਾ ਵਿਆਹ ਤੁਹਾਨੂੰ ਇਸ ਵੀਡੀਓ ਰਾਹੀਂ ਵੇਖਣ ਨੂੰ ਮਿਲੇਗਾ ਜੀ। ਧੰਨਵਾਦ। ਆਪਾਂ ਕੁਛ ਨਹੀਂ ਛਕਣਾ, ਇਹ ਆਪਾਂ ਛਕਦੇ ਨਹੀਂ। ਚਾਹ ਛਕਾਂਗੇ, ਚਾਹ ਛਕਦੇ, ਚਾਹ ਛਕਦੇ।
ਇਹਨੂੰ ਰੱਖ ਲਓ, ਚਾਹ ਛਕਣੀ।
ਤੁਸੀਂ ਛਕਣੀ ਛਕ ਲਓ, ਇਹਨਾਂ ਨੂੰ ਛਕਾ ਦਿਓ, ਮੁੰਡਿਆਂ ਨੂੰ ਛਕਾ ਦਿਓ।
ਛਕੋ ਛਕੋ, ਇੱਧਰ ਜਾਓ।
ਮੈਂ ਨਹੀਂ ਛਕਣਾ।
ਛਕ ਲਓ ਥੋੜ੍ਹਾ।
ਨਹੀਂ, ਮੈਂ ਛਕਦਾ ਨਹੀਂ, ਮੈਂ ਛਕਦਾ ਨਹੀਂ। ਅੱਗੇ ਸਹੀ ਗੱਲ ਪਛਾਣਿਆ ਨਹੀਂ ਜਾਂਦੇ ਅੱਜ। ਹੈਂ, ਅੱਜ ਭੈਣ ਨਹੀਂ ਪਛਾਣੀ ਜਾਂਦੀ।
ਹਾਂਜੀ ਬਾਬਾ ਜੀ, ਬਾਬਾ ਜੀ ਦੀਦੀ ਕਹਿੰਦੇ ਆ ਕਿ ਰੁਮਾਲਾ ਗੱਡੀ ਚੋਂ ਕੱਢ ਕੇ ਤੇ ਰੱਖ।
ਹੈਂ, ਹਾਂ, ਰੁਮਾਲਾ ਪੁੱਤ, ਰੁਮਾਲਾ ਆਇਆ ਗੱਡੀ ਦੇ ਵਿੱਚ ਤੇ ਉਹ ਕੱਢ ਕੇ ਭੈਣ ਉਹਨਾਂ ਨੂੰ ਦੇ ਦਿਓ, ਠੀਕ ਹੈ ਨਾ? ਜਦੋਂ ਧੀ ਧਿਆਣੀ ਨੇ ਜਾਣਾ ਨਾ, ਉਦੋਂ ਨਾਲ ਹਾਂ।
ਹਾਂਜੀ, ਕਹਿੰਦੇ ਅਸੀਂ ਲੈ ਜਾਂਗੇ ਆਪਾਂ।
ਤੇ ਗੁਰਦੁਆਰਾ ਸਾਹਿਬ ਲਿਖਾਤਾ ਸੀ ਨਾ ਤੁਸੀਂ?
ਹਾਂਜੀ, ਲਿਖਾਤਾ
ਹਾਂਜੀ।
ਲਿਖਾਤਾ ਸੀ ਨਾ?
ਸੀ। ਹਾਂਜੀ।
ਤੇ ਇਹ ਬਰਾਤ ਕਿੱਥੇ ਕੁ ਰਹਿ ਗਈ?
ਆਪਣੀ ਬਰਾਤ ਇੱਥੇ ਹੀ ਕਰਾਈ ਗਈ ਹੈ।
ਨਹੀਂ ਨਹੀਂ, ਹਾਲੇ ਤੁਰੇ ਨਹੀਂ
ਨਹੀਂ, ਅਜੇ ਤੁਰੇ
ਉਹ 25 ਕੁ ਮਿੰਟਾਂ
ਖਾਲਸਾ ਜੀ
ਹਜੇ
ਕਹਿੰਦੇ ਅੱਗੋਂ।
ਨਹੀਂ ਜੋ।
ਤੁਰੇ ਨਹੀਂ ਆ,
ਹਾਂਜੀ।
ਹਾਂਜੀ।
ਇਹ 2 ਵੱਜ ਗਏ, ਹਜੇ ਤੁਰੇ ਨਹੀਂ ਆ।
ਹਾਂ।
ਹਾਂਜੀ।
ਇਹ ਬਹੁਤ ਸਮੇਂ ਨਾਲ ਹੀ ਆ ਮੇਰੇ ਹਿਸਾਬ ਨਾਲ।
ਹਾਂਜੀ।
ਹੈਂ,
ਸਮੇਂ ਨਾਲ ਕੀ ਆ ਕਿ ਉਹਨਾਂ ਸਾਨੂੰ
ਨਹੀਂ, ਬੜਾ
ਇਹ ਵੱਡੇ
ਖਾਲਸੇ ਵਿੱਚ ਜਵਾਬ ਪਤਾ ਕੀ ਦਿੱਤਾ?
ਕਿਹਾ ਹੈਗਾ ਭਾਜੀ ਇਹਨਾਂ ਨੂੰ।
ਤਾਏ ਦਾ ਮੁੰਡਾ ਏ।
ਅੱਛਾ ਅੱਛਾ, ਮਿਲੇ ਮਿਲੇ ਆਪਾਂ, ਮਿਲੇ ਮਿਲੇ।
ਭਾਜੀ ਕਿੱਥੇ ਜੇ?
ਚਲੋ।
ਬੜਾ ਕਹਿਣ ਸੀ ਤੇ ਛੇਤੀ ਆ ਜਾਓ ਵੀ ਤੇ
ਉਹਨਾਂ ਨੂੰ ਜਵਾਬ ਦਿੱਤਾ ਵੀ ਤੁਸੀਂ ਹਨੇਰੇ ਆਏ ਹਾਂ।
ਹਾਂਜੀ,
ਉਹ ਨਾ ਗਾੜੀ।
ਅਸੀਂ ਉਹਨਾਂ ਨੂੰ ਆਖਿਆ ਨਾ ਵੀ ਤੁਸੀਂ ਬਾਬੇ ਆ ਗਏ ਆ, ਤੁਸੀਂ ਆਪਣੇ ਖਾਲਸੇ ਤੇ ਤੁਸੀਂ ਵੀ ਆ ਜਾਓ, ਦਵਾ ਦਵ ਕੰਮ ਨਿਬੇੜੀਏ।
ਹਾਂ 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 ਹਾਂ, ਜਾਓ, ਲੈ ਲਓ, ਨਾਲ ਹੀ ਲੈ ਲਓ। ਜਾਓ ਪੁੱਤ, ਦਵਾ ਦਿਓ ਰੁਮਾਲਾ ਸਾਹਿਬ।
ਸਰਦਾਰ ਬਲੀ ਸਿੰਘ ਨੂੰ ਪਤਾ ਲੱਗਾ, ਕਹਿੰਦਾ ਵੀ ਉਹਨਾਂ ਨੂੰ ਆਖ ਵੀ।
ਤੁਹਾਡਾ ਕੇ ਦੇਣੀ ਤੁਹਾਨੂੰ ਆ ਫੜ ਪਲੇਟ ਪਾ ਕੇ ਦੇ ਆ ਮੈਂ ਫੜਾ ਚਾਹ ਰੱਖ ਕੇ।
ਚਾਹ ਮੇਰੇ ਲਈ ਵੀ ਨਾ ਰੱਖਿਓ, ਚਾਹ ਮੈਂ ਚਾਹ ਵੀ ਨਹੀਂ ਪੀਂਦੀ, ਮੈਂ ਪੀਂਦੀ ਨਹੀਂ ਆ।
ਪੀ ਲਓ ਥੋੜੀ ਜਿਹੀ।
ਚਾਹ ਬਹੁਤ ਸਵਾਦ ਬਣਾਈ।
ਕੁਰਸੀ ਲਿਆ ਕੇ ਦੇ ਬਾਬੇ
ਸਪੈਸ਼ਲ ਬਣਾਈ ਨਾ।
ਇੱਕ ਗਲਾਸ ਰਾਵੀ ਵਾਸਤੇ ਰੱਖਦਾ।
ਧੀ ਧਿਆਣੀ ਨੂੰ ਦੋ ਪਹਿਲੋਂ
ਉਹ ਕਹਿੰਦੀ ਮੈਨੂੰ ਭੁੱਖ ਹੀ ਨਹੀਂ ਆ।
ਪੁੱਤ, ਬਾਅਦ ਚ ਭੁੱਖ ਲੱਗ ਜਾਣੀ ਹੈ ਨਾ, ਭੁੱਖੀ ਰਹਿਣਾ ਫਿਰ, ਕੁਛ ਨਹੀਂ ਖਾਣਾ।
ਅੱਜ ਨਹੀਂ ਭੁੱਖ ਲੱਗਣੀ।
ਅੱਜ ਪ੍ਰਾਹੁਣੇ ਨੂੰ ਜੀ ਆਉਣਾ ਵਾ, ਹਨਾ?
ਹਾਂ, ਵੇਖਿਆ।
ਅੱਜ ਪ੍ਰਾਹੁਣੇ ਨੂੰ ਆਉਣਾ, ਤਾਂ ਕਰਕੇ ਭੁੱਖ ਨਹੀਂ ਲੱਗਣੀ ਅੱਜ, ਹਨਾ?
ਰੱਖ ਦੇ ਅਨੇ ਕੱਚੀ ਦੇ।
ਸਾਲੀਆਂ ਨਾਕਾ ਲਾਉਣਾ ਕਿ ਨਹੀਂ?
ਹਾਂਜੀ।
ਸਾਲੀਆਂ ਨਾਕਾ ਲਾਉਣਾ।
ਹਾਂਜੀ।
ਮੈਂ ਲਿਆਂਦਾ ਲਿਆਂਦਾ ਨਹੀਂ ਫਿਰ। ਕਿੰਨੇ ਪੈਸੇ ਲੈਣੇ ਫਿਰ ਉਹਨਾਂ ਕੋਲ?
ਪੂਰਾ ਕਰ ਹਾਂ ਮਾੜਾ ਜਿਹਾ ਦੂਰ ਬੜੇ।
ਜਿੰਨੇ।
ਨਹੀਂ, ਕਿੰਨੇ ਕਹਿਣੇ, ਕਿੰਨੇ? 5100 ਕਹਿਣਾ
ਛੇਤੀ ਛੱਡ ਦਿਓ, ਪਰ ਜ਼ਿਆਦਾ ਨਾ ਤੰਗ ਕਰਿਓ, ਛੇਤੀ ਛੱਡ ਦਿਓ, ਫੜ ਕੇ ਰੱਖਿਓ। ਲੈਣੀ ਸਭ ਆਹ ਕੁੜੀ।
ਆ ਮੈਨੂੰ ਦੇ। ਹਾਂ, ਪਹਿਲੋਂ ਮੈਂ ਕਿਹਾ ਅਸੀਂ ਆਪਣੀ ਪੇਟ ਪੂਜਾ ਕਰ ਲਈਏ,
ਨਹੀਂ, ਪਰ ਕਹਿੰਦੇ ਜਦੋਂ ਪ੍ਰਬੰਧ ਹੋ ਜਾਏ ਨਾ ਫੇਰ ਖਾਈਦਾ, ਅਸੀਂ ਸਵੇਰ ਦੀ ਰੋਟੀ ਨਹੀਂ ਖਾਧੀ।
ਇਹ ਤੇ ਕੁਝ ਨਹੀਂ ਖਾਧਾ। ਤੇ ਹੁਣ ਸਾਰਾ ਕੁਝ ਸੁੱਕਣੀ ਹਲਵਾਈ ਲੱਗ ਗਏ ਆ, ਪਕੌੜੇ ਨਿਕਲ ਗਏ ਆ, ਸਬਜ਼ੀਆਂ ਬਣ ਰਹੀਆਂ ਵਾ ਤੇ ਤਿਆਰੀਆਂ ਚੱਲਣ ਦੀਆਂ ਵਾ। ਗੁਰਦੁਆਰੇ ਦਾ ਸਾਰਾ ਪ੍ਰਬੰਧ ਹੋ ਗਿਆ ਵਾ, ਰੁਮਾਲਾ ਸਾਹਿਬ ਆ ਗਿਆ ਵਾ।
ਉਹ ਵੀ ਮੇਰੇ
ਲਓ ਜੀ, ਲੈ ਲੈ ਆ ਗਈ, ਹੋ ਗਿਆ ਜੀ।
ਮੈਂ ਇਹਨੂੰ ਬਾਹਰ ਕੱਢਿਆ ਸੀ ਪਲੇਟ ਚੋਂ, ਫੇਰ ਮੇਰੇ ਨਾਲ ਚਿਪਕਣ ਦੇ।
ਉਸ ਵਿੱਚ ਉਹ ਤੇਰਾ ਉਹਦੇ ਉੱਤੇ ਨਾਂ ਲਿਖਿਆ ਨਾ ਤੇਰਾ।
ਹਾਂ।
ਹੈਂ? ਚਲੋ
ਚਲੋ ਜੀ।
ਅਸੀਂ ਖਾ ਰਹੇ ਹਾਂ, ਸਵਾਦ ਤੁਹਾਨੂੰ ਆ ਰਿਹਾ ਕਿ ਨਹੀਂ? ਦੱਸਿਓ ਜਰਾ। ਹਲੋ ਜਾ
ਲੈ ਪੁੱਤ, ਖਾ ਲੈ ਇੱਕ ਅੱਧਾ ਮਿੱਠਾ ਖਾ ਲਾ ਫਿਰ। ਚਾਹ ਪੀ ਲੈ।
ਪੁੱਤ, ਮਿੱਠਾ ਤੇ ਖਾਣਾ ਪੈਣਾ ਨਾ, ਅੱਜ ਵਿਆਹ ਵਾ ਤੇਰਾ। ਹੈਂ? ਰਾਬੀਆ ਦੀ ਮੰਮੀ ਦੀ ਬੋਲੀ ਬਹੁਤ ਵਧੀਆ,
ਹਾਂਜੀ।
ਬੜਾ ਵਧੀਆ ਪਰਿਵਾਰ, ਮਜ਼ਾ ਆ ਗਿਆ।
ਮਜ਼ਾ ਆਇਆ।
ਭਾਈ, ਚਾਹ ਚੂ ਕੁਛ ਹੋਰ ਚਾਹੀਦਾ?
ਨਹੀਂ, ਬਸ ਬਹੁਤ ਕੁਝ ਅੱਗੇ ਪਿਆ ਜੇ, ਆਇਓ ਤੁਸੀਂ ਵੀ ਖਾਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਸੀਂ ਛਕੋ, ਛਕੋ ਤੁਸੀਂ।
ਮੈਨੂੰ ਹੋਰ ਦਿਓ ਨਿੱਕੇ ਨਿੱਕੇ।
ਪਤਾ ਉਹ ਜਿਹੜੇ ਗੁਲਾਬ ਜਾਮੁਨ ਨਾ ਤੇਰੇ ਵੱਲ ਵੇਖਣ ਦੇ,
ਥੋੜਾ ਥੋੜਾ ਖਾ ਲਾ ਨਾ।
ਥੋੜਾ ਥੋੜਾ ਖਾ ਲਾ।
ਉਹ ਤਾਂ ਰਾਤ ਨੂੰ ਉਹਨਾਂ ਨੇ ਕਿਤੇ 10 11 ਵਜੇ ਰੋਟੀ ਕੁਛ ਨਹੀਂ ਖਾ ਕੇ।
ਮੰਨੂ ਖਾ ਲਾ ਥੋੜਾ ਜਿਹਾ ਕੁਛ ਤੇ ਖਾ।
ਇਹ ਆ ਜੀ, ਤੁਹਾਨੂੰ ਤੁਸੀਂ ਵੇਖਿਆ ਹੀ ਹੋਏਗਾ ਵੀਡੀਓ ਦੇ ਵਿੱਚ, ਤੇ ਇਹ ਮੋਮ ਆ, ਰਾਵੀਆ ਦੀ ਮੋਮ ਆ, ਤੇ ਇੰਨਾ ਪਿਆਰਾ ਬੋਲਦੇ ਆ ਨਾ ਆਪਣੇ ਬੱਚਿਆਂ ਨੂੰ, ਆਪਣੇ ਘਰਦਿਆਂ ਨੂੰ, ਸਾਨੂੰ, ਜਿਹਨੂੰ ਵੀ ਮਿਲਦੇ ਆ। ਇਹ ਚੀਜ਼ ਇਹਨਾਂ ਦੀ ਪਲੱਸ ਪੁਆਇੰਟ ਬੜੀ ਆ, ਸਾਨੂੰ ਵੀ ਇਹਨਾਂ ਤੋਂ ਕੁਛ ਸਿੱਖਣ ਨੂੰ ਮਿਲਿਆ ਵਾ ਕਿ ਜੇ ਬੋਲੀ ਬਹੁਤ ਮਿੱਠੀ ਆ।
ਬੋਲੀ ਮਿੱਠੀ।
ਐਸੇ ਐਸੇ ਪਰਿਵਾਰਾਂ ਨੂੰ ਮਿਲ ਕੇ ਸੇਵਾ ਕਰਨ ਦਾ ਮਜ਼ਾ ਆਉਂਦਾ। ਤੇ ਤੁਹਾਡੇ ਸਾਰੇ ਦੇ ਦੁਆ ਕਰਕੇ ਸਾਰਾ ਕੁਛ, ਸਾਰੇ ਇੰਤਜ਼ਾਮ ਹੋ ਗਏ।
ਨਿੱਕੇ ਨਿੱਕੇ ਚੁੱਕ ਕੇ ਖਾਣੇ ਨਿੱਕੇ ਨਿੱਕੇ।
ਤੇ ਗਾਂਹ ਗਾਂਹ ਵੇਖਿਓ, ਸਾਰਾ ਵਿਆਹ ਤੁਹਾਨੂੰ ਵਿਖਾਉਂਦੇ ਰਾਵੀਆ ਦਾ। ਹੋਰ ਕੋਈ ਮੂਵੀ ਮੈਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਤੇ ਇਹ ਸਾਡਾ ਹੀ ਇਹ ਕੀ ਨਾ ਮੂਵੀ ਮੈਨ, ਸਾਡਾ ਹੀ ਹਿੰਮਤ NGO ਜੀ। ਹਾਂਜੀ,
ਵੈਰੀ ਗੁੱਡ, ਆਖੇ ਲੱਗ ਗਈ ਕੁੜੀ ਮੇਰੇ।
ਕੁੜੀ ਹੈ ਹੀ ਬੜੀ ਚੰਗੀ ਆ, ਬਹੁਤ ਹੀ ਰੀ ਤੁਹਾਡੀ ਧੀ। ਠੀਕ ਹੈ ਨਾ, ਮਾੜੇ ਮੋਟੇ ਗੱਲਾਂ ਤੇ ਹਰ ਘਰਾਂ 'ਚ ਹੋ ਜਾਂਦੀਆਂ ਹਨਾ। ਤੁਸੀਂ ਵੀ ਐਡਜਸਟ ਕਰ, ਸਾਡੀ ਮਾਵਾਂ ਨੇ ਐਡਜਸਟ ਕੀਤੀ ਹੈ ਹਨਾ। ਹਾਂ, ਆ ਵੀ ਐਡਜਸਟ ਕਰ ਰਹੀ ਹੈ।
ਵੈਰੀ ਗੁੱਡ। ਮੈਂ ਕਿਹਾ ਇਹ ਗੱਲ ਕਿਉਂ ਨਹੀਂ ਕਹੀ?
ਹਾਂ ਹਾਂ, ਮੈਂ ਤੰਗ ਹੀ ਨਹੀਂ ਕਰਦਾ, ਪਰ ਮੈਂ ਕਦੇ ਤੰਗ ਨਹੀਂ ਕੀਤਾ ਕਦੇ।
ਮੈਂ ਕਿਹਾ ਮੇਰੇ ਵੱਲੋਂ ਕਿਉਂ ਨੀ? ਹਾਂ,
ਹਾਂ ਹਾਂ, ਇਹ ਸਾਰੇ ਜਿਹੜੇ ਰਿਕਾਰਡ 'ਚ ਰੱਖਿਓ ਕੀ ਉਹਨੇ ਹਾਂ ਕਹਿਤੀ ਉਹਨੇ ਹਨਾ। ਨਾਲ ਨਾਲ ਤੁਹਾਨੂੰ ਐਂਟਰਟੇਨਮੈਂਟ ਅਸੀਂ ਕਰਦੇ ਰਹਿਣਾ।
ਮੈਂ ਨਹੀਂ ਕਿਹਾ ਕੁਛ ਵੀ।
ਹਾਂ ਕਿਹਾ ਨਾ ਤੁਸੀਂ, ਹਾਂ
ਮੈਂ ਕਿਹਾ ਸ਼ੁਕਰ ਹੈ ਮੇਰਾ ਨਾਮ ਹੀ ਲੈ ਲਿਆ ਵਾ ਵੀ ਇਹ ਵੀ ਐਡਜਸਟ ਕਰ ਰਹੀ ਆ।
ਹਾਂ, ਤਾਂ ਉਹ ਤੂੰ ਕਰ ਰਹੀ ਹੈ ਕਿ ਐਡਜਸਟਮੈਂਟ ਮੈਂ ਕਰਦਾ, ਪੂਰੀ ਪੂਰੀ ਐਡਜਸਟਮੈਂਟ ਹੁੰਦੀ ਹੈ।
ਮੈਂ ਕਰ ਰਹੀ।
ਹਾਂ ਹਾਂ, ਉਹ ਕੀ ਜਿਹੜੇ ਗੁਰਦਾਸਪੁਰ ਵੱਲ ਦੀਆਂ ਬੀਬੀਆਂ ਹੁੰਦੀਆਂ ਨਾ, ਆਂਦੇ ਉਹ ਚੀੜੇ ਬੜੇ ਹੁੰਦੇ ਆ, ਲੜ ਪੈਂਦੇ ਛੇਤੀ, ਥੋੜਾ ਜਿਹਾ ਨਾ ਫਿਰ ਆਪ ਡਾਊਨ ਹੋ ਜਾਈਦਾ।
ਐਵੇਂ ਨਹੀਂ, ਮੈਂ ਨਹੀਂ ਲੜਦੀ, ਮੈਂ ਬਹੁਤ ਪਿਆਰ ਵਾਲੀ ਆ।
ਆ ਗਈ ਨਾ, ਆਹ ਗੱਲਾਂ ਸਾਂਭ ਕੇ ਰੱਖਣੀਆਂ ਤੁਸੀਂ ਬਸ।
ਮੈਂ ਨਹੀਂ ਲੜਦੀ।
ਤੇ ਮੈਂ ਲੜਦਾ ਹੀ ਨਹੀਂ।
ਮੈਂ ਨਹੀਂ ਲੜਦੀ, ਤੁਸੀਂ ਲੜਦੇ ਹੋ।
ਹਾਂ, ਹੁਣ ਇੱਥੇ ਸਾਡੀ ਲੜਾਈ ਨਾ ਹੋ ਜੇ, ਆਪਾਂ ਸਕਿਪ ਕਰਦੇ ਇਸ ਚੀਜ਼ ਨੂੰ, ਅਗਲੇ ਪਾਸੇ ਜਾ ਕੇ ਕਰਦੇ ਆ। ਇਧਰ ਆ, ਤੇਰੀ ਭੈਣ ਦਾ ਵਿਆਹ ਤੂੰ ਗੁੱਡੀਆਂ ਡਾਉਂਦੇ ਆ ਹੈਂ? ਆਹ ਮੁੰਡਾ ਦੇ ਭਰਾ ਆ, ਭਰਾ ਦੇ ਆ, ਤੇ ਭਰਾ ਦਾ ਕੀ ਨੂੰ ਗੁੱਡੀਆਂ ਡਾਉਂਦੇ ਆ? ਦੱਸ ਲੈ ਵਧਾ ਗੁੱਡੀ ਲਾ, ਕਿੱਧਰ ਦੀ ਵਾਹ ਵੇਖੀ ਕਿੱਧਰ ਦੀ। ਆਹ ਮੁੰਡਾ ਕੌਣ?
ਇਹ ਆ ਹਾਲ ਘਰੇ ਰਹਿੰਦਾ ਜੀ। ਆਹ ਵੇਖੋ ਦੀ ਮੰਮਾ।
ਸ਼ੋਭਾ ਆ ਜਾ।
ਗੁੱਡੀਆਂ ਡਾਉਣਾ ਕਿ ਲੁੱਟਣਾ ਹੈਂ?
ਸ਼ੋਭਾ ਵੀ ਹੁਸਨ ਵੀਰ ਦਾ ਧਿਆਨ ਰੱਖੀ,
ਉਹ ਤੋੜ ਲਈ ਤੂੰ ਤਲਾਈ ਤੋੜ ਲਈ ਸਾਰੀ।
ਧਿਆਨ ਰੱਖੀ ਫਿਰ ਸ਼ੋਭ ਦਾ।
ਆਹ ਕੁੜੀ ਕੌਣ?
ਮੈਂ ਭਾਬੀ ਆ ਉਹਦੀ, ਰਾਵੀ ਦੀ।
ਕਿਹਦੀ? ਲੱਤੋਂ ਤਾਂ ਮੈਨੂੰ ਕੁਆਰੀ ਲੱਗਣ ਦੀ ਹੈ। ਕੀ?
ਦੋ ਬੱਚੇ ਜੋ, ਇੱਕ ਬੇਟਾ ਦਾ।
ਉਹ ਇੱਕ
ਅੱਛਾ, ਇਹਦੇ ਨੈਣਾ ਵੇਦਾ ਲੈ
ਆਹੋ, ਆਹ ਜਾਂਦਾ ਭੱਜਾ।
ਕੋਠੇ 'ਚ
ਦੱਸੋ, ਸਾਰਿਆਂ ਨੇ ਦੱਸਿਓ, ਸਾਰਿਆਂ ਨੇ ਦੱਸਿਓ ਕਿ ਆਹ ਕੀਨਾ ਕੁੜੀ ਵਿਆਹੀ ਲੱਗਦੀ, ਕਿਸੇ ਪਾਸੇ ਵਿਆਹੀ ਲੱਗਦੀ।
ਨਹੀਂ ਆ ਗਏ ਖਾਲਸਾ ਜੀ, ਆ ਗਏ, ਆਂਦੇ ਤੁਰ ਪਏ ਘਰੋਂ।
ਤੁਰ ਪਏ, ਤੁਰ ਪਏ, ਚਲੋ ਵਧੀਆ ਆ ਗਿਆ ਤੇ ਬਰਾਤ ਤੁਰ ਪਈ ਆ।
ਹਾਂਜੀ।
ਚੱਲ ਆ ਜਾ, ਆ ਜਾ।
ਟਾਈਮ ਵੇਖਿਓ, ਟਾਈਮ 2:40 ਸਵੇਰ ਦੇ ਨਹੀਂ ਹੋਏ।
ਇਹ 2:40 ਦੁਪਹਿਰ ਦੇ ਹੋ ਗਏ ਜੇ, ਅਜੇ ਤੱਕ ਬਰਾਤ ਨਹੀਂ ਆਈ।
ਸ਼ਾਮਾਂ ਪੈ ਚੱਲੀਆਂ।
ਹੈਂ, ਤੇ ਧੰਨ ਧੰਨ ਉਹ ਨੇ ਕਿ ਜਿਹੜੇ ਬਰਾਤ ਲੈ ਕੇ ਤੁਰ ਰਹੇ ਆ। ਨਾਲ ਨਾਲ ਤੁਹਾਨੂੰ ਐਂਟਰਟੇਨਮੈਂਟ ਅਸੀਂ ਕਰੀ ਜਾਣਾ ਤੁਹਾਨੂੰ। ਕੀ ਹਾਲ ਜੀ, ਠੀਕ ਠਾਕ ਜੀ? ਅਸੀਂ ਵੀ ਇਸ ਤਰ੍ਹਾਂ ਹੀ ਕਰ ਦਿੰਦੇ ਹਾਂ। 1997 ਦੇ ਵਿੱਚ ਸਾਡੀ ਭੈਣ ਦਾ ਵਿਆਹ ਸੀ ਤੇ ਅਸੀਂ ਬਾਹਰ ਗੱਡੀਆਂ ਭਜਾਉਂਦੇ ਹਾਂ। ਹੁਣ ਵੱਖਰੀ ਗੱਲ ਗੁੱਡੀ ਚੜਾਉਂਦੇ ਆ। ਇਹ ਪੜ੍ਹਦਾ ਪੁੜਦਾ ਕਿ ਨਹੀਂ? ਨਹੀਂ ਪੜ੍ਹਦਾ, ਹਟ ਗਿਆ ਤਾਂ ਛੱਪੜ ਹੀ ਸਾਫ਼ ਕਰ ਦਿਆ ਕਰ।
ਮੈਂ ਹਟ ਗਿਆ ਸਕੂਲੋਂ। ਹਾਂਜੀ।
ਹੈਂ, ਗੁੱਡੀ ਦੇ ਤਾਣ ਵੇ, ਗੁੱਡੀ ਕਿੱਡੀ ਘੈਂਟ ਗੁੱਡੀ ਆ। ਗੱਟੂ ਆ?
ਹਾਂਜੀ।
ਕਿਹੜਾ ਗੱਟੂ ਹੈ? ਚਾਈਨਾ? ਮਾਮਾ ਇਹ ਫੜਿਆ ਗਿਆ ਤੇ ਤੈਨੂੰ ਅੰਦਰ ਕਰ ਦੇਣਾ ਇਹਨਾਂ ਨੇ।
ਹਾਂਜੀ।
ਫੜ ਜਾ।
ਭਾਈ ਵੀ ਚੁੱਕ ਲੈਂਦੇ ਹੁੰਦੇ ਬੱਤੇ।
ਅਰੇ
ਹਾਂ, ਆ ਵੇਖੋ 3:15 ਹੋ ਗਏ ਜੇ ਤੇ ਹੁਣ ਬਰਾਤ ਆਈ ਜੇ ਤੇ ਹਜੇ ਵੀ ਸਾਰੇ ਜਣੇ ਘਰ ਬੈਠੇ ਜੇ।
ਬਹੁਤ ਖੁੱਲੇ ਥਾਂ ਲਾ ਲਓ ਤੁਸੀਂ।
ਗੁਰਦੁਆਰੇ ਲੈ ਜਾਣੀ ਸੀ, ਗੁਰਦੁਆਰੇ ਖੜਨੀ ਸੀ।
ਹਾਂ ਬਾਬਾ ਜੀ, ਨਹੀਂ ਉਹ ਗੁਰਦੁਆਰੇ ਦਾ ਤੇ ਕਿੰਨੀਆਂ ਗੱਡੀਆਂ ਫਿਰ ਕਿੱਥੇ ਲਾਉਣਗੇ?
ਪਿੱਛੇ ਸਿੰਘ ਵੀ ਆ ਗਏ।
ਹੈਂ, ਇਹ ਸਿੰਘ ਤੋਂ ਆਏ, ਇਹ ਨਾਲ ਹੀ ਆਏ ਆ।
ਉਹ ਵੀ ਨਾਲ ਹੀ ਆ ਗਏ।
ਚੰਗੀ ਗੱਲ ਆ। ਆ ਜਾਓ। ਨਾ ਖਾਇਆ ਕਰ ਕੁਛ, ਨਾ ਖਾਇਆ ਕਰ। ਹੈਂ, ਤੇ ਸ਼ਕਲ ਤੋਂ ਮੈਨੂੰ ਪੂਰਾ ਲੱਗਣ ਦਿਆ ਕਿ ਤੂੰ ਕੀ ਟੀਕੇ ਲਾਉਣਾ ਨਾ, ਕਿਉਂ ਜ਼ਿੰਦਗੀ ਖਰਾਬ ਕਰਨ ਦਿਆ ਹੈਂ?
ਲਾਉਂਦਾ ਬਾਬਾ ਜੀ, ਲਾਉਂਦਾ ਵਾ।
ਨਾ ਕਰਿਆ ਕਰ ਇਸ ਤਰ੍ਹਾਂ। ਜ਼ਿੰਦਗੀ ਸਾਰੀ ਬੜੀ ਮੁਸ਼ਕਲ ਜ਼ਿੰਦਗੀ ਮਿਲੀ।
ਹਾਂ
3 ਵੱਜ ਗਏ ਜੇ, 3:30 ਹੋ ਗਏ ਜੇ ਤੇ ਭੰਗੜੇ ਪੈਣੇ ਸ਼ੁਰੂ ਹੋ ਗਏ ਆ। ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੁਹਾਨੂੰ ਵਿਆਹ ਵਿਖਾਉਂਦੇ ਆ।
ਹਾਂ, ਮੇਰਾ ਸਾਹਿਬ ਸਾਹਿਬ ਸਿੰਘ।
ਕੀ ਨਾਂ ਤੇਰਾ? ਸਾਹਿਬ ਕੌਰ, ਸਾਹਿਬ ਸਿੰਘ।
ਤੂੰ ਵੇਖੀ ਢੋਲ ਵਾਲਾ ਹੀ ਮਗਰ। ਉਹਨਾਂ ਦੇ ਢੋਲ ਦਾ ਨੀ ਵੱਸਰ ਆਉਣ ਡਿਆ।
ਇਹ ਆ ਜੀ ਪੰਜਾਬ ਦਾ ਵਿਆਹ, ਜਿਹੜਾ ਵੇਖ ਕੇ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ। ਠੀਕ ਠਾਕ ਜੀ?
ਚੜ੍ਹਦੀ ਕਲਾ।
ਉਹ ਪ੍ਰੋਗਰਾਮ ਆ ਫੇਰ ਪ੍ਰੋਗਰਾਮ ਚਾਲੂ ਦੇਖਦੇ ਲੱਗੇ ਆ।
ਚਲੋ ਜਿਹੜੇ ਉੱਥੋਂ ਦਿਖਾਉਂਦੇ ਆ।
ਪਰੇ ਜਾਓ ਬਈ, ਪਰੇ ਜਾਓ, ਆ ਗਾਂਹ ਕਰ ਲੋ। ਆਓ ਕਹਿ ਦਈਏ ਇਹਨਾਂ ਨੂੰ।
ਆਹੋ।
ਕਿਹੜਾ ਡੈਡੀ ਕਿਹੜਾ ਮੁੰਡੇ ਦਾ?
ਹਾਂ, ਉਹ ਮੈਂ ਹੀ ਆ ਚਾਚਾ ਇਹਨਾਂ ਦਾ।
ਡੈਡੀ ਕਿਹੜਾ ਮੁੰਡੇ? ਚਾਚਾ ਲਿਆਓ ਮੁੰਡੇ ਨੂੰ, ਫਿਰ ਚੱਲੀਏ ਆਪਾਂ।
ਮਿਲਣੀ ਕਰਾਉਣੀ ਪਹਿਲਾਂ ਇੱਥੇ ਮਿਲਣੀ ਕਰਾ ਲਈਏ ਪਹਿਲਾਂ।
ਮਿਲਣੀ ਗੁਰਦੁਆਰੇ ਨਾ ਕਰਾਈਏ ਸਗੋਂ, ਗੁਰਦੁਆਰੇ ਇੱਥੇ
ਗੁਰਦੁਆਰੇ ਕਰਾ ਲਓ, ਇੱਥੇ ਖੁੱਲੀ ਜਗ੍ਹਾ ਤੇ।
ਆਓ ਖਾ ਤੇ ਗਏ ਸਾਰੇ।
ਉਹ ਮਿਲਣੀ ਕਰਾਓ ਯਾਰ, ਉਹ ਕਾਲੇ ਪੈ ਬਾਬੇ।
ਇੱਥੇ ਮਿਲਣੀ ਇੱਥੇ ਕਰਨੀ ਆ?
ਕਰੋ ਅਰਦਾਸ। ਹਾਂ, ਇੱਥੇ ਕਰਨੀ ਹੈ।
ਨਹੀਂ, ਅਰਦਾਸ ਬੇਨਤੀ ਮੈਂ ਨਹੀਂ ਕਰਨੀ, ਅਰਦਾਸ ਬੇਨਤੀ ਕਰਨੀ ਬਾਬਾ ਜੀ ਨੇ, ਇਹਨਾਂ ਨੇ ਮਹਾਂਪੁਰਖਾਂ ਨੇ ਕਰਨੀ ਇਹਨਾਂ ਨੇ ਅਰਦਾਸ ਬੇਨਤੀ। ਆਓ ਕਰੋ ਅਰਦਾਸ ਬੇਨਤੀ।
ਅਰਦਾਸ ਬਾਬਾ ਜੀ ਤੁਸੀਂ ਕਰਨੀ।
ਨਹੀਂ ਨਹੀਂ, ਮੈਂ ਨਹੀਂ ਕਰਨੀ, ਤੁਸੀਂ ਕਰਨੀ।
ਕੋਈ ਨਹੀਂ, ਇੱਧਰ
ਆ ਲੈ, ਇਧਰ ਨੂੰ ਘੁੰਮ। ਕੋਈ ਨਹੀਂ, ਕੋਈ ਨੀ। ਪਾ ਲਓ, ਪਾ ਲਓ, ਪਾ ਲਓ, ਕੋਈ ਨਹੀਂ, ਪਾ ਲਓ, ਪਾ ਲਓ, ਤੂੰ ਵੀ ਪਾ ਦੇ। ਇੱਕ ਮਿੰਟ, ਛੱਡ ਦੋ, ਛੱਡ ਦੋ, ਕੋਈ ਨਹੀਂ, ਪਾ ਤੂੰ ਵੀ ਪਾ ਦੇ। ਚਲੋ ਠੀਕ ਠੀਕ, ਦਿਓ ਕੰਬਲ ਜੀ, ਫੜਾਓ ਉਹਨਾਂ ਨੂੰ। ਆ ਲਓ ਭੈਣ ਜੀ, ਫੜਾਓ। ਚਲੋ ਹੋਰ
ਦੋਵਾਂ ਪਰਿਵਾਰ ਨੂੰ ਵਧਾਈ ਹੋਵੇ ਜੀ।
ਤੁਹਾਨੂੰ ਵਧਾਈ
ਆਜ ਦੋ ਬਾਬਾ। ਮੈਂ ਉੱਥੇ ਚੱਲਿਆ, ਚਾਹ ਮੁੜ ਕੇ ਪੀਣੀ ਹੈ।
ਮੁੰਡੇ ਦਾ ਮਾਮਾ।
ਮਾਮਾ ਮੁੰਡੇ ਦਾ ਪਿੱਛੇ ਆ ਭਾਈ।
ਮੇਰੀ ਗੱਲ ਸੁਣ ਮੇਰਾ ਵੀਰ, ਮੇਰੀ ਗੱਲ ਸੁਣ। ਆਪਾਂ ਲਾਵਾਂ ਫਿਰਿਆ ਵਾ, ਬਾਬੇ ਆੜ ਨਾ ਜਾਣ ਗਾੜੀਆਂ। ਆਪਾਂ ਚੱਲੀਏ ਸਾਰੇ, ਤੁਸੀਂ ਤੁਰੋਗੇ ਤਾਂ ਕੀ ਨਾ ਅਗਲੇ ਪਾਸੇ ਆਉਣਗੇ ਸਾਰੇ।
ਚਲੋ ਚਲੋ ਤੁਰੇ ਚਲੋ ਗਾਂਹ। ਚੱਲ ਜਾਓ ਜਾਓ, ਚਲੋ ਚਲੋ।
ਲੱਗੇ ਗੁਰਦੁਆਰਾ ਬਾਬਾ ਜੀ।
ਯਾਰ ਪਛਾਣ ਕੁੱਤੇ ਕਰਦਾ ਹੈ ਉਹ ਯਾਰ, ਤੁਸੀਂ ਕੀ ਕਰਦੇ ਪਏ?
ਚਾਹ ਪਾਣੀ ਲੱਗਾ ਪੀਓ ਮੇਰੇ ਕੋਲ।
ਹਾਂ
ਉਹਨੇ ਜਾਣਾ ਵਿਚਾਰਾ ਬਾਬਾ ਨੇ ਤਾਂ।
ਚਲੋ ਚਲੋ, ਆਓ ਆਓ ਚੱਲੀਏ, ਮਹਾਂ ਹੀ ਤੋਰਿਆ ਜੇ। ਆ ਜਾਓ,
ਓਏ ਆ ਜਾਓ ਯਾਰ, ਹਿੱਲਣ ਦਾ ਵੀ ਨਾ ਲਾਓ।
ਆ ਜਾਓ। ਗੁੜੀਆ ਉੱਥੇ ਆ ਗਈ ਆ? ਗੁੜੀਆ ਉੱਥੇ?
ਹਾਂਜੀ ਹਾਂਜੀ, ਗੁੜੀਆ ਚਲ ਗਈ।
ਹਾਂ, ਉਹਨਾਂ ਨੂੰ ਤੋਰੋ ਉਹਨਾਂ ਨੂੰ। ਹਾਂ, ਕਈ ਵਿਆਹਾਂ ਦੇ ਵਿੱਚ ਨਾ ਬੰਦੇ ਜਿਹੜੇ ਆ ਇੰਨੇ ਜ਼ਿਆਦਾ ਢਿੱਲੇ ਹੁੰਦੇ ਆ, ਇੰਨਾ ਕੁ ਜ਼ਿਆਦਾ, ਮਤਲਬ ਕਿ ਹੁਣ ਵੇਖੋ ਤੁਸੀਂ 3:45 ਹੋ ਗਏ ਆ, ਕਿਹੜੇ ਵੇਲੇ ਲਾਵਾਂ ਫੇਰੇ ਕਰਨਗੇ ਤੇ ਕਿਹੜੇ ਵੇਲੇ ਪ੍ਰਸ਼ਾਦਾ ਪਾਣੀ ਛਕਣਗੇ ਤੇ ਕਿਹੜੇ ਵੇਲੇ ਘਰ ਜਾਣਗੇ। ਚਲੋ ਫਿਰ ਵੀ ਧੀ ਧਿਆਣੀ ਦੇ ਵਿਆਹ ਦੇ ਵਿੱਚ ਮਸਰੂਫ ਹੋਣਾ ਪੈਂਦਾ ਸਾਨੂੰ।
ਪੈਸੇ ਦਿਓ, ਪੈਸੇ ਦਿਓ,
ਕਿੰਨੇ?
ਮੱਥਾ ਟੇਕਣ।
ਲਓ ਜੀ,
ਸਾਹ ਵੀ ਕਹੀਦਾ ਵਾ, ਤੂੰ ਵੀ ਸਾਹ ਵੀ ਕਹਿਣਾ ਹੁਣ। ਉੱਚੇ ਰੁਮਾਲੀ ਲਵਾਉਣੀ ਤੇ ਸੋਈ ਦੱਸਾਂ। ਹੁਣ ਬੱਬਾ ਗੁਰੂ ਘਰ ਜਾਣਾ। ਲੈ ਪੁੱਤ ਚੋਂ ਕੱਢ ਰੁਮਾਲਾ ਸਾਹਿਬ ਦੇ।
ਬਿਠਾਓ ਅੰਦਰ ਉਹਨਾਂ ਨੂੰ, ਅੰਦਰ।
ਮੁੰਡੇ ਨੂੰ ਇੱਧਰ ਨੂੰ ਉੱਧਰ ਕਿੱਧਰ ਆਉਂਦਾ ਮੁੰਡਾ?
ਜੋੜੇ ਲਾ ਕੇ ਅੰਦਰ ਅੰਦਰ ਆ ਜਾਓ ਸਾਰੇ ਜਣੇ।
ਲਾ ਦੇਣ ਲੱਗੇ। ਹਾਂਜੀ ਪਿਆਰਿਓ, ਬਰਾਤ ਆ ਗਈ ਆ, ਤੁਸੀਂ ਵੇਖ ਹੀ ਲਈ ਹੋਣੀ ਆ। ਤੇ ਹੁਣ ਚੱਲੇ ਆਪਾਂ ਅੰਦਰ, ਆਨੰਦ ਕਾਰਜ ਹੋਣ ਲੱਗੇ ਨੇ ਤੇ ਆਪਾਂ ਤੇ ਵਿਆਹ ਇੰਜੋਏ ਕਰਨ ਦੇ ਤੇ ਤੁਸੀਂ ਵੀਡੀਓ ਇੰਜੋਏ ਕਰੋ। ਮਿਲਦੇ ਆ। ਬਸ ਸਾਡਾ ਫੇਰਿਆਂ ਤੱਕ ਦਾ ਟਾਈਮ, ਬਾਅਦ ਚ ਉਹਨਾਂ ਨੇ ਆਪੇ ਸੰਭਾਲ ਲੈਣੀ ਰਾਤ ਨੂੰ।
ਲੰਘ ਜਾ, ਲੰਘ ਜਾ।
ਉੱਠ ਤਾਂ ਆਪਾਂ ਕਿੱਥੇ ਹੋਈ।
ਮੱਥਾ ਟੇਕਣਾ, ਠੀਕ ਹੈ? ਹੈਂ, ਥੱਲੇ? ਹਾਂ। ਕੋਈ ਨਹੀਂ, ਕੋਈ ਨੀ, ਤਾਂ ਕਰ ਦਿੰਦੇ ਬਸ। ਉੱਪਰ ਰੱਖ ਦੇ। ਟੇਕ ਲਾ ਮੱਥਾ। ਇੱਥੇ ਬਿਠਾ ਦੀ ਕੁੜੀ, ਇੱਥੇ ਬਹਿ ਜਾਣੀ। ਬਹਿ ਜਾ ਪੁੱਤ, ਇੱਥੇ ਆ ਜਾ। ਆ ਜਾ ਇੱਥੇ।
ਨਾਨਕ ਹਰ ਸੰਗ ਮੀਤ, ਗਿਆਨ ਧਿਆਨ ਕਿਛ ਕਰਮ ਨ ਜਾਣਾ। ਨਹਿ ਨ ਨਿਰਮਲ ਕਰਨੀ ਸਾਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲੇ ਛੋਟੀ ਅਰਦਾਸ ਹੋਵੇਗੀ। ਛੋਟੀ ਅਰਦਾਸ ਦੇ ਵਿੱਚ ਬੀਬੀ ਤੇ ਕਾਕਾ, ਕਾਕੇ ਦੇ ਮਾਤਾ ਪਿਤਾ ਸ਼ਾਮਲ ਹੋਣਗੇ। ਬਾਕੀ ਸੰਗਤ ਆਪੋ ਆਪਣੀ ਜਗ੍ਹਾ ਤੇ ਬਿਰਾਜਮਾਨ ਰਹੋ। ਉਸ ਤੋਂ ਉਪਰੰਤ ਬਾਕੀ ਸਮਾਂ ਬਾਅਦ ਵਿੱਚ ਦੱਸਿਆ ਜਾਵੇਗਾ।
ਸਰਬੱਤ ਦਾ ਵਾਹਿਗੁਰੂ।
ਜੋੜਿਆ
ਗਾਂਹ ਲੰਘ ਜਾਓ।
ਪੱਲੇ ਪੈਣੇ ਲਾਗੀ ਮੇਰੇ ਸਵਾਮੀ ਜੀ, ਮੈਂ ਪੱਲੇ ਪੈਣੇ ਲਾਗੀ,
ਉਹ ਤੇ ਚੰਗੀ ਤਰ੍ਹਾਂ ਘੁੱਟ ਕੇ ਫੜ ਕੇ ਰੱਖਣਾ।
ਸਵਾਮੀ ਜੀ, ਮੈਂ ਪੱਲੇ ਪੈਣੇ ਲਾਗੀ। ਸਤਿਨਾਮ ਸ੍ਰੀ ਵਾਹਿਗੁਰੂ।
100 ਰੁਪਏ।
ਫੜ ਲੈ, ਮੁੱਠੀ 'ਚ ਫੜ ਲਓ।
ਸਤਿਨਾਮ ਸ੍ਰੀ ਵਾਹਿਗੁਰੂ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਪਾਤਸ਼ਾਹ ਦੀ ਹਜ਼ੂਰੀ ਅੰਦਰ ਬੈਠੀ ਸਾਧ ਸੰਗਤ ਨੂੰ ਬੇਨਤੀ ਹੈ, ਗੁਰਮੁਖੋ ਪਿਆਰਿਓ, ਵੀਰੋ, ਭੈਣੋ, ਕੋਈ ਥੋੜਾ ਸਮੇਂ ਵਾਸਤੇ
ਇੱਕ ਮਿੰਟ ਚੁੱਪ ਦਾ ਜਾਨ ਬਖਸ਼ਿਓ।
ਸਥਾਨ ਬਖਸ਼ਿਸ਼ ਕਰਕੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਅੰਦਰ ਬੈਠੋ, ਆਨੰਦ ਕਾਰਜ ਦਾ ਰਸ ਮਾਣੋ। ਪਾਠ ਤੋਂ ਉਪਰੰਤ ਸਤਿਗੁਰੂ ਰਾਮਦਾਸ ਦੀਆਂ ਬਖਸ਼ਿਸ਼ ਕੀਤੀਆਂ ਚਾਰ ਲਾਵਾਂ ਆਰੰਭ ਹੋਣਗੀਆਂ। ਹਰ ਲਾਂ ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਦੀ ਟੇਕ ਲੱਗੇਗੀ, ਅਸੀਂ ਇਸ਼ਾਰਾ ਦੇਵਾਂਗੇ। ਪਹਿਲੀ ਆਰੰਭ ਕਾਜ ਰਚਾਇਆ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਬੋਲੋ ਬੋਲੋ ਸਾਰੇ, ਬੋਲੋ ਬੋਲੋ। ਸਤਿ ਵਜਾਏ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ। ਸਤਿ ਹਰਿ ਉਪਜੇ ਮਨ ਬੈਰਾਗ ਜੀਉ, ਜਨ ਨਾਨਕ ਬੋਲੇ ਤੀਜੀ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਚਾਲੂ ਕਰ ਦਿਓ। ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ। ਨਾਨਕ ਬੋਲੇ ਚੌਥੀ ਲਾਵੇ, ਹਰ ਪਾਇਆ ਪ੍ਰਭ ਅਵਿਨਾਸੀ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਜੀ,
ਵਾਹਿ ਸਤ ਵਾਹਿ ਸਤਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ ਵਾਹਿ।
ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਨਾ ਪਾਇਆ ਸਹਿਜ ਸੇਤੀ ਮਨ ਵਜੀਆਂ ਅੱਗੇ।
ਅਰਦਾਸ ਹਮਾਰੀ ਜੀਉ ਪਿੰਡ ਸਭ ਤੇ ਵਾਹਿਗੁਰੂ।
ਇੱਥੇ ਸ਼ਾਮ ਸਵੇਰੇ
ਲਓ ਜੀ।
ਹੋਰ ਧੰਨ ਗੁਰੂ ਨਾਨਕ।
ਦੇਗ ਵੀ ਜਿਹੜੀ ਆ ਠੰਡੀ ਹੋ ਗਈ। 12 ਵਜੇ ਦੀ ਦੇਗ ਬਣੀ ਕਿ 12 ਵਜੇ ਲਾਉਣ ਫੇਰੇ ਹੋ ਜਾਂਦੇ ਆ, ਪਰ ਇਸ ਵੇਲੇ 4:30 ਹੋ ਗਏ ਆ। ਮੈਨੂੰ ਆਪਣੇ ਆਪ ਦੇ ਵਿੱਚ ਵੀ ਥੋੜ੍ਹਾ ਆਉਣ ਡਿਆ ਵਾ ਕਿ ਮੁੰਡੇ ਵਾਲਿਆਂ ਨੂੰ ਸਮਝ ਚਾਹੀਦੀ ਹੈ। ਜਿਹੜਾ ਜਿਹੜਾ ਮੇਰੀ ਵੀਡੀਓ ਵੇਖ ਰਿਹਾ ਵਾ, ਉਹਨਾਂ ਨੂੰ ਜਿਨ੍ਹਾਂ ਦੇ ਵੀ ਕਾਰਜ ਹਜੇ ਹੋਣੇ ਆ, ਆਨੰਦ ਕਾਰਜ ਹੋਣੇ ਆ, ਕਿਰਪਾ ਕਰਕੇ ਬੇਨਤੀ ਆ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਜ਼ਰੂਰ ਕਰ ਲਿਆ ਕਰੋ ਸਾਰੇ ਜਣੇ।
ਖਾਲਸਾ।
ਕੁੜੀ ਦਾ ਨਾ ਹਾਸਾ ਚੈੱਕ ਕਰੋ ਹੁਣ, ਹੁਣ ਹਾਸਾ ਚੈੱਕ ਕਰੋ ਕੁੜੀ ਦਾ। ਹੈਂ, ਕੱਲ੍ਹ ਤਾਂ ਹੱਸਣ ਨਹੀਂ ਦਈ ਸੀ।
ਹਾਂਜੀ, ਵੇਲੇ ਭਾਜੀ ਖੁਸ਼ੀ ਹੈਗੀ ਅੱਜ।
ਕੱਲ੍ਹ ਭਲਾ ਕੀ ਹੋਇਆ ਸੀ? ਇੱਕ ਮਿੰਟ ਠਹਿਰੋ, ਇੱਕ ਮਿੰਟ ਆ ਗਿਆ।
ਅਸੀਂ ਆ ਜੰਨੇ, ਆਜੋ ਲੱਗੇ ਇਹਨਾਂ ਦੇ।
ਆ ਜਾਓ।
ਕੀ ਹੋਇਆ ਸੀ?
ਕੱਲ੍ਹ ਵੇਖ ਲਓ, ਕੱਲ੍ਹ ਭਲਾ
ਕਿਉਂ?
ਕਿਉਂ ਥੋੜ੍ਹੀ ਜਿਹੀ ਨਰਵਸ ਸੀ। ਕੱਲ੍ਹ ਪਤਾ ਨਹੀਂ ਕਿ ਵਿਆਹ ਕਿਹੜੇ ਤਰੀਕੇ ਨਾਲ ਬਰਾਤ ਸਾਂਭੀ ਜਾਣੀ ਆ, ਕਿਹੜੇ ਤਰੀਕੇ ਨਾਲ ਬਰਾਤ ਆਉਣੀ ਆ, ਤੇ ਪਤਾ ਨਹੀਂ ਸਾਡੇ ਕੋਲ ਪ੍ਰਸ਼ਾਦਾ ਪਾਣੀ ਛਕਾਇਆ ਜਾਣਾ ਕਿ ਨਹੀਂ ਛਕਾਇਆ ਜਾਣਾ।
ਹਾਂਜੀ। ਨਹੀਂ, ਮਤਲਬ ਕੱਲ ਇਹ ਵੇਲੇ ਸੂਟ ਚੂੜਾ ਕੁਛ ਵੀ ਨਹੀਂ, ਅੱਜ ਵਿਆਹ ਹੋ ਗਿਆ।
ਹਾਂ ਹਾਂ, ਅੱਜ ਵਿਆਹ ਹੋ ਗਿਆ ਹੈ।
ਵਧਾਈਆਂ ਦਿਓ ਸਾਰੇ ਜਾਣੇ।
ਹੈਂ, ਸਾਰਿਆਂ ਨੇ ਵਧਾਈਆਂ ਦਿਓ, ਬੜਾ ਵਧੀਆ ਤਰੀਕੇ ਨਾਲ ਵਿਆਹ ਹੋ ਗਿਆ ਵਾ। ਉਹ ਬਹੁਤ ਟਾਈਮ ਸਿਰ ਆ ਗਏ ਸੀ ਤੇ ਤਾਂ ਕਰਕੇ ਸਾਡਾ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦਾ ਧੰਨਵਾਦ ਕਿ ਉਹ ਟਾਈਮ ਸਿਰ ਆ ਗਏ। 3:30 ਵਜੇ ਪਹੁੰਚ ਗਏ ਸੀ ਬੜੇ ਟਾਈਮ ਨਾਲ ਤੇ ਦੁਪਹਿਰ ਦੇ।
ਲਿਆਓ ਹੁਣ ਦੇ ਦਈਏ ਆ ਸ਼ਾਲ ਇਹਨੂੰ, ਠੰਡ ਲੱਗਣੀ ਹੈ ਨਾ।
ਹਾਂਜੀ ਹਾਂ, ਚਲੋ ਜੀ, ਚੱਲੀਏ ਜੀ।
ਹੁਣ ਪਾ ਦਈਏ, ਹੁਣ ਤੇ ਖਤਮ ਹੋ ਗਿਆ। ਲਿਆ।
ਲਓ ਜੀ,
ਚਲੋ ਜੀ।
ਇਹਦੇ ਉੱਤੋਂ ਦੀ ਬਾਹਾਂ ਕਰ ਲਾਂ।
ਹਾਂ, ਏਦਾਂ ਕਰ ਲਾਂਗੇ।
ਕੱਲ੍ਹ ਕੁੜੀ ਨੂੰ ਲੱਗ ਗਈ ਹੈ ਠੰਡ।
ਹਾਂਜੀ,
ਹੈਂ
ਚਲੋ ਠੀਕ ਹੈ,
ਬੁਖਾਰ ਚੜ
ਆ ਹੁਣ ਫੜ ਲਾ।
ਚਲੋ ਚਲੀਏ।
ਚਲੋ ਜੀ, ਚਲੋ ਜੀ, ਹੁਣ ਆਪਾਂ ਚੱਲੇ ਜੀ ਆਪਾਂ।
ਚਲੋ ਬਈ ਹੁਣ ਸਾਡਾ ਕੰਮ ਖਤਮ, ਹੁਣ ਤੂੰ ਸਹੁਰਿਆਂ ਵੱਲ ਚੱਲ।
ਹਾਂਜੀ।
ਹੈਂ, ਕੀ ਲੈਣਾ? ਪੈਸੇ ਕਾਹਦੇ ਲੈਣੇ ਆ?
ਆ ਕੁੜੀ ਕੌਣ? ਆ ਕੁੜੀ ਕੌਣ? ਕੀ ਨਾਂ ਤੇਰਾ?
ਇਹ ਗਲੀ ਗਵਾਂਢ
ਹੈਂ,
ਵਿਆਹ ਵੇਖਣ ਆਈਆਂ ਕੁੜੀਆਂ,
ਕੁੜੀ ਵਿਆਹ ਵੇਖਣਾ ਹੀ ਆ। ਤੁਸੀਂ ਰੌਲਾ ਪਾਉਂਦੀਆਂ ਸੀ ਬਾਹਰ? ਹੈਂ, ਰੌਲਾ। ਹੋਰ ਭੈਣ ਖੁਸ਼? ਅੱਜ ਤਾਂ ਦੰਦ ਹੀ ਨਿਕਲੀ ਜਾਂਦੇ ਅੱਜ।
ਜ਼ਰੂਰੀ ਹੈ ਕਿ
ਹੈਂ, ਦੰਦ ਹੀ ਨਿਕਲੀ ਜਾਂਦੇ ਅੱਜ। ਹੈਂ ਹੈਂ ਹਾਂ, ਪ੍ਰਾਹੁਣੇ ਮਿਲ ਕੇ ਆਪਾਂ ਚੱਲੀਏ।
ਪ੍ਰਾਹੁਣਾ ਕਿੱਥੇ ਹੈ? ਹਾਂ, ਇਹਨਾਂ ਜੋੜੀ ਨਾਲ ਫੋਟੋ ਖਿਚਾ ਲਈਏ ਇੱਕ।
ਹਾਂ, ਆ ਪ੍ਰਾਹੁਣੇ ਨੇ ਆਵਾਜ਼ ਮਾਰਿਓ, ਜਾਂ ਆਵਾਜ਼ ਮਾਰ ਕੇ ਲਿਆਓ, ਇੱਕ ਵਾਰੀ ਮਿਲੀਏ ਤੇ ਆਪਾਂ ਚੱਲੀਏ।
ਸਾਨੂੰ ਛੁੱਟੀ ਦੋ ਹੁਣ, ਤੁਸੀਂ ਭਾਵੇਂ ਭੰਗੜੇ ਪਾਓ, ਰਾਤ ਰੱਖੋ, ਜਿਸ ਤਰ੍ਹਾਂ ਵੀ।
ਸਾਨੂੰ ਇੱਥੋਂ ਛੁੱਟੀ ਆ ਇੱਥੋਂ, ਕਿਉਂਕਿ ਹੁਣ ਅਗਲੇ ਪਾਸੇ ਭਲੇ ਪਿੰਡ ਜਾਣਾ ਵਾ, ਠੀਕ ਹੈ, ਏਅਰਪੋਰਟ ਦੇ ਲਾਗੇ। ਆ ਜਾਓ ਇੱਕ ਮਿੰਟ ਉਸਤਾਦ
ਪ੍ਰਾਹੁਣਾ ਸਾਹਿਬ
ਮੋਨੂ ਸਿੰਘ, ਇੱਧਰ ਆਓ ਇੱਕ ਮਿੰਟ, ਇੱਧਰ ਆਓ, ਇੱਕ ਮਿੰਟ ਆ ਜਾਓ, ਇੱਕ ਮਿੰਟ ਆ ਜਾਓ।
ਆਏ, ਉਹਨੂੰ ਪੱਗ ਤੰਗ ਕਰਨ ਦੀ ਜਾਪਦੀ।
ਪੱਗ ਤਾਂ ਨਹੀਂ ਤੰਗ ਕਰਦੀ? ਪੱਗ ਤਾਂ ਮੈਂ ਨਹੀਂ ਸੈੱਟ ਕਰਦੀ ਅੱਜ। ਠੀਕ ਹੈ ਕਿ ਨਹੀਂ?
ਬਾਜ ਹੈਗਾ।
ਕੀ ਹੁੰਦਾ ਵਾ? ਇੱਥੇ ਹੁੰਦੀ ਦਰਦ ਹੁੰਦੀ ਹੈ?
ਚੁੰਡੀ ਵੱਢੀ ਗਈ ਹੋਣੀ
ਆ।
ਠੀਕ ਆ ਕਿ ਫਰਕ ਪਿਆ?
ਹਾਂ, ਬਸ ਠੀਕ ਹੈ, ਠੀਕ ਹੈ, ਅੱਗੇ ਨੂੰ ਫਰਕ
ਠੀਕ ਹੈ ਹਨਾ? ਤੇ ਹੁਣ ਮੈਂ ਚੱਲ ਜਾਣਾ ਹੀ ਹੁਣ, ਤੇ ਹੁਣ ਤੇਰੀ ਪੱਗ ਨਹੀਂ ਕਿਸੇ ਨੇ ਸੈੱਟ ਕਰਨੀ ਹੁਣ, ਠੀਕ ਹੈ?
ਕੋਈ ਨਹੀਂ, ਕੋਈ ਨੀ।
ਇੱਥੇ ਆ, ਆਪਾਂ ਫੋਟੋ ਖਿਚਾਈਏ ਇੱਕ। ਭਾਰ ਲੱਥਾ ਵਾ। ਕੱਲ ਬਹੁਤ ਜ਼ਿਆਦਾ ਵੱਡਾ ਦਿਨ ਸੀ ਸਾਡੇ ਲਈ। ਸਾਨੂੰ ਪਤਾ ਵਾ ਕਿਹੜੇ ਤਰੀਕੇ ਨਾਲ ਇੰਤਜ਼ਾਮ ਹੋਏ ਨੇ, ਕਿਹੜੇ ਤਰੀਕੇ ਨਾਲ ਇੱਕੋ ਦਮ ਜਿਹੜੇ ਇੰਤਜ਼ਾਮ ਹੋਏ ਨੇ, ਉਹ ਸਾਰੇ ਤੁਹਾਡੀ ਕਿਰਪਾ ਨਾਲ ਹੋਏ। ਤੁਹਾਡਾ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਤੇ ਇਸ ਜੋੜੀ ਨੂੰ ਸਾਰੇ ਜਣੇ ਵਧਾਈਆਂ ਦਿਓ, ਸਾਰੇ ਜਣੇ ਦੁਆ ਕਰਿਓ ਕਿ ਇਹ ਜੋੜੀ ਸਦਾ ਸਲਾਮਤ ਰਵੇ।
ਹੈਨਾ।
ਜਿੰਨਾ ਚਿਰ ਤੱਕ ਦੁਨੀਆ ਵਾ ਨਾ, ਓਨਾ ਚਿਰ ਤੱਕ ਸਲਾਮਤ ਰਹੇ। ਕਿਉਂ ਵੀ ਹੁਣ ਹੱਸਣਾ ਨਹੀਂ ਹੁਣ ਹੈ, ਕਿੰਨਾ ਖੁਸ਼ ਹੋਣਾ, ਖੁਸ਼ ਹੈ।
ਖੁਸ਼ ਹੋ ਗਏ।
ਚਲੋ ਮਹਾਰਾਜ ਕੀ ਨਾਂ ਦਾ ਚੜ੍ਹਦੀ ਕਲਾ ਕਰੇ।
ਚਲੋ
ਇੱਥੋਂ ਦਿਓ ਸਾਨੂੰ ਵੀ ਇਜਾਜ਼ਤ ਦਿਓ, ਅਗਲੇ ਵਿਆਹ ਦੇ ਵਿੱਚ ਮਿਲਾਂਗੇ, ਕਿਸੇ ਧੀ ਧਿਆਣੀ ਦੇ ਵਿਆਹ ਦੇ ਵਿੱਚ ਮਸਰੂਫ ਹੋਵਾਂਗੇ, ਉੱਥੇ ਮਿਲਾਂਗੇ, ਉੱਥੇ ਜਾ ਕੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ, ਚੰਗਾ ਜੀ, ਚੰਗਾ ਜੀ। ਵਾਹਿਗੁਰੂ ਜੀ ਕੀ ਪੈਸੇ ਦਈਏ।
ਦਿਓ ਦਿਓ ਪਿਆਰ ਦਿਓ।
ਲਓ ਜੀ, ਲਓ
ਸ਼ੁਰੂ ਅਸੀਂ ਕਰ ਦਿੰਦੇ ਹਾਂ ਨਾ।
ਲਓ ਜੀ, ਤੁਹਾਡੀ ਸ਼ੁਰੂਆਤ ਕਰਤੀ ਜੀ ਆਪਾਂ। ਹਾਂਜੀ, ਲਓ ਜੀ।
ਸ਼ਗਨ ਅਸੀਂ ਪਾਤਾ, ਹੁਣ ਤੁਸੀਂ ਜਦੋਂ ਮਰਜ਼ੀ ਪਾਇਓ।
ਇਹ ਜਿਹੜੇ ਹੁਣ ਸ਼ਗਨ ਮਿਲਣੇ ਨਾ, ਇਹਨੂੰ ਕਦੀ ਨਾ ਨਹੀਂ ਕਰਨੀ। ਹੁਣ ਫੜੀ ਜਾਣੇ ਬਸ ਹੁਣ ਤੁਸੀਂ ਹੈਂ।
ਪਰਸ 'ਚ ਪਾ ਲਾ ਪੁੱਤ।
ਚੰਗਾ ਜੀ, ਚੰਗਾ ਜੀ, ਚੰਗਾ ਜੀ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਵਧਾਈਆਂ ਹੋਣ। ਚੰਗਾ ਜੀ, ਚੰਗਾ ਜੀ, ਚੰਗਾ ਜੀ, ਧੰਨਵਾਦ।
ਚੰਗਾ
ਚੰਗਾ ਜੀ, ਚੰਗਾ ਮੇਰੀ ਧੀ, ਚੰਗਾ ਜੀ, ਚੰਗਾ ਜੀ। ਸਤਿ ਸ਼੍ਰੀ ਅਕਾਲ ਹੀ ਹੈ ਕਿ ਸਤਿ ਸ਼੍ਰੀ ਅਕਾਲ ਧੀ ਧਿਆਣੀ ਸਾਡੀ।
ਚੰਗਾ ਪੁੱਤ, ਖੁਸ਼ ਰਹਿਣਾ ਹੁਣ, ਸਮਾਈਲ ਹੀ ਕਰੀ ਜਾਣੀ ਹੁਣ ਬਸ, ਠੀਕ ਹੈ।
ਤੁਹਾਡੀ ਆਹ ਦਾਦੀ ਹੈ ਨਾ?
ਹਾਂਜੀ।
ਆਏ ਹਾਏ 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 ਹਾਏ। ਦਾਦੀ ਨੇ ਇੱਕ ਗੱਲ ਕਹੀ ਸੀ, ਆਂਦੇ ਤੁਸੀਂ ਪੈਰ ਪਾਏ ਤੇ ਸਾਰਾ ਕੁਝ ਹੋ ਗਿਆ, ਅਸੀਂ ਨਹੀਂ ਪੈਰ ਪਾਏ, ਇਹ ਗੁਰੂ ਰਾਮਦਾਸ ਜੀ ਨੇ ਪੈਰ ਪਾਏ।
ਹਾਂਜੀ। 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 ਹਾਂਜੀ।
ਹੈਂ, ਤੁਹਾਡਾ ਦਿਲ ਦੀ ਹੈ।
ਠੀਕ।
ਇਸ ਤਰ੍ਹਾਂ ਦਾ ਸਿਦਕੀ ਪਰਿਵਾਰ ਚਾਹੀਦਾ ਜਿਹੜਾ ਪਿਆਰ ਕਰਨ ਵਾਲਾ ਪਰਿਵਾਰ।
ਹਾਂਜੀ।
ਕਈ ਪਰਿਵਾਰ ਐਸੇ ਹੁੰਦੇ ਆ ਕਿ ਵਿਆਹ ਵੀ ਕਰੀਦੇ, ਸਾਰਾ ਕੁਝ ਕਰੀਦਾ ਵਾ, ਪਰ ਫਿਰ ਵੀ ਮੱਥੇ ਤੇ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਪਰ ਆਹ ਪਰਿਵਾਰ ਦੀ ਇੱਕ ਗੱਲ ਹੈਗੀ ਸੀ, ਇਸ ਪਰਿਵਾਰ ਦੇ ਸਿਦਕ ਬੜਾ ਵੱਡਾ ਸੀ ਕਿ ਸਾਨੂੰ ਜੋ ਤੁਸੀਂ ਦੇ ਗਏ ਸੱਤ ਬਚਨ, ਸੱਤ ਬਚਨ।
ਜੀ। ਹਾਂਜੀ, ਹਾਂਜੀ।
ਤੇ ਆਹ ਐਸ ਮਾਂ ਦੇ ਪੈਰਾਂ ਪਿੱਛੇ ਹੋਇਆ ਜੇ ਸਾਰਾ।
ਹਾਂਜੀ।
ਚੰਗਾ ਮਾਂ ਜੀ, ਚੰਗਾ।
ਚੰਗਾ ਜੀ, ਚੰਗਾ ਚੰਗਾ।
ਮਹਾਰਾਜ ਤੈਨੂੰ ਚੜ੍ਹਦੀ ਕਲਾ ਬਖਸ਼ੇ, ਤੈਨੂੰ ਲੰਮੀ ਉਮਰ ਬਖਸ਼ੇ, ਲੰਮੀ ਉਮਰ ਬਖਸ਼ੇ। ਤੂੰ ਸਾਨੂੰ ਸੀਸਾਂ ਲਓ ਜੀ, ਲੱਗਦਾ ਤੈਨੂੰ ਅੰਮ੍ਰਿਤ ਛਕਣਾ ਪੈਣਾ ਹੁਣ।
ਆਂਦੇ ਨਾਲ ਹੀ ਲੈ ਜਾਣਾ।
ਐ ਹੁਣ ਲੱਗਦਾ ਅੰਮ੍ਰਿਤ ਛਕਣਾ ਪੈਣਾ ਹੁਣ, ਅੰਮ੍ਰਿਤ ਛਕਣਾ ਚਾਹੀਦਾ।
ਹਾਂ, ਸਹੀ ਗੱਲ।
ਚੰਗਾ ਜੀ, ਚੰਗਾ ਜੀ, ਚੰਗਾ ਜੀ, ਧੰਨਵਾਦ ਜੀ। ਹਾਂ, ਆ ਜਾਓ, ਆ ਜਾਓ।
ਲਿਆ ਤੁਹਾਡੇ ਫੋਨ ਚ ਵੀ ਖਿੱਚ।
ਅਸੀਂ ਪਕੌੜੇ ਪਕਾੜੇ ਛਕ ਲਏ ਆ। ਹਾਂਜੀ, ਪਕੌੜੇ ਪਕਾੜੇ ਤੁਸੀਂ ਰਜਾ ਹੀ ਸਾਨੂੰ ਇੰਨਾ ਦਿੱਤਾ ਵਾ ਕਿ ਸਾਡੇ ਕੋਲ ਹੁਣ ਰੋਟੀ ਦੀ ਗੁੰਜਾਇਸ਼ ਹੀ ਨਹੀਂ ਹੈਗੀ ਹੁਣ। ਹੈਂ, ਚਲੋ ਚਲੋ ਜੀ।